ਅੱਜ ਚੰਨੀ ਸਾਹਿਬ ਜ਼ਮਾਨਤ ਤੇ ਚੱਲ ਰਹੇ ਆ, ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਉਣ ਵਾਲੇ ਸਮੇਂ 'ਚ ਵੱਡੀਆਂ ਕਾਰਵਾਈਆਂ ਜਿਹੜੀਆਂ ਹੋਣਗੀਆਂ। ਕੋਈ ਅਗਰ ਉਹਨਾਂ ਕੋਲ, ਚੰਨੀ ਸਾਹਿਬ ਕੋਲ ਕੋਈ ਇਹੋ ਜਿਹਾ ਪ੍ਰੂਫ ਹੈ, ਕਿਉਂਕਿ ਅਗਰ ਅਸੀਂ ਕੋਈ ਗਲਤ ਕੰਮ ਕੀਤਾ ਤਾਂ ਮੇਰੇ ਉੱਤੇ ਜਾਂ ਅੰਗੁਰਾਲ ਦੇ ਉੱਤੇ ਕਾਰਵਾਈ ਕੇਂਦਰ ਨੇ ਨਹੀਂ ਕਰਨੀ, ਉਹ ਕਾਰਵਾਈ ਹੈ ਜਿਹੜੀ ਪੰਜਾਬ ਪੁਲਿਸ ਨੇ ਕਰਨੀ ਹੈ। ਭਗਵੰਤ ਮਾਨ ਕੋਲ ਪੁਲਿਸ ਹੈ, ਸਾਰਾ ਕੁਝ ਇਹਨਾਂ ਕੋਲ ਹੈ, ਵਿਜੀਲੈਂਸ ਇਹਨਾਂ ਕੋਲ ਹੈ। ਅਸੀਂ ਤਾਂ ਤਿਆਰ ਬੈਠੇ ਜਦੋਂ ਮਰਜ਼ੀ ਅਗਰ ਕੁਝ ਲੱਗਦਾ ਕਿ ਅਸੀਂ ਕੋਈ ਗਲਤ ਕੀਤਾ ਤਾਂ ਜਿਹੜੀ ਮਰਜ਼ੀ ਕਾਰਵਾਈ ਕਰ ਸਕਦੇ ਹਾਂ। ਦੇਖੋ, ਦਲ ਬਦਲੀ ਕੋਈ ਮੁੱਦਾ, ਦਲ ਬਦਲੀ ਦਾ ਕੋਈ ਮੁੱਦਾ ਨਹੀਂ ਹੈ ਜਲੰਧਰ ਦੇ ਵਿੱਚ।
ਜਸਟੀਫਾਈ ਕਿੱਦਾਂ ਕਰਦੇ?
ਜਲੰਧਰ ਦੇ ਲੋਕਾਂ ਨੂੰ ਡਿਵੈਲਪਮੈਂਟ ਚਾਹੀਦੀ ਹੈ।
ਚੰਨੀ ਜੀ ਦਾ ਕਹਿਣਾ ਹੈਗਾ ਕਿ ਹਰ ਬੰਦੇ ਦਾ ਸਟੈਂਡ ਹੁੰਦਾ, ਸਾਈਕਲ ਦਾ ਵੀ ਸਟੈਂਡ ਹੁੰਦਾ, ਰਿੰਕੂ ਜੀ ਦਾ ਕੋਈ ਸਟੈਂਡ ਨਹੀਂ।
ਚੰਨੀ ਜੀ ਨੂੰ ਮੁੱਖ ਮੰਤਰੀ ਇਸ ਕਰਕੇ ਬਣਾਇਆ ਗਿਆ ਸੀ ਕਿ ਪੰਜਾਬ ਦੇ ਲੋਕਾਂ ਦਾ ਕੰਮ ਕਰੇ। ਉਹਨਾਂ ਦਾ ਸਟੈਂਡ ਇਹ ਸੀਗਾ ਕਿ ਰਿਸ਼ਵਤ ਖਾਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਡਰੱਗ ਦੀ ਸਮਗਲਿੰਗ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਬਹੁਤ ਘਟ ਗਈ ਸੀ, ਔਰ ਜਦੋਂ ਚੰਨੀ ਸਾਹਿਬ ਨੇ ਚਾਰਜ ਲਿਆ ਤਾਂ ਡਰੱਗ ਹੈ ਜਿਹੜੀ ਜ਼ੋਰਾਂ ਤੇ ਵਿਕਣ ਲੱਗ ਪਈ। ਕੀ ਚੰਨੀ ਸਾਹਿਬ ਇਹ ਜਵਾਬ ਦੇ ਸਕਦੇ ਆ ਕਿ ਜਿਹੜੇ ਉਹਨਾਂ ਦੇ ਘਰ ਦੇ ਵਿੱਚੋਂ ਪੈਸੇ ਫੜੇ ਗਏ ਸੀ, ਕੀ ਉਹ ਰੇਤਾ ਦੀ ਸਮਗਲਿੰਗ ਦੇ ਸੀਗੇ ਜਾਂ ਡਰੱਗ ਦੀ ਸਮਗਲਿੰਗ ਦੇ ਸੀਗੇ?
ਜਲੰਧਰ ਤੋਂ ਭਾਜਪਾ ਦੇ ਉਮੀਦਵਾਰ ਸੁਸ਼ੀਲ ਕੁਮਾਰ ਰਿੰਕੂ ਨੇ ਆਪਣੇ ਨਾਮਜ਼ਦਗੀ ਪੇਪਰ ਕੀਤੇ ਦਾਖਲ। ਤੁਹਾਨੂੰ ਦੱਸ ਦਈਏ ਕਿ ਅੱਜ ਸੁਸ਼ੀਲ ਕੁਮਾਰ ਰਿੰਕੂ ਦੇ ਵੱਲੋਂ ਆਪਣੇ ਨਾਮਜ਼ਦਗੀ ਪੇਪਰ ਦਾਖਲ ਕਰ ਦਿੱਤੇ ਨੇ ਤੇ ਜਿਸ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸੁਸ਼ੀਲ ਕੁਮਾਰ ਰਿੰਕੂ ਨੇ ਸਾਬਕਾ CM ਚੰਨੀ ਤੇ ਨਿਸ਼ਾਨਾ ਸਾਧਿਆ ਹੈ, ਜਿੱਥੇ ਉਹਨਾਂ ਦੇ ਵੱਲੋਂ ਕਿਹਾ ਕਿ ਚੰਨੀ ਇੱਕ ਭ੍ਰਸ਼ਟ ਲੀਡਰ ਹੈ ਤੇ ਆਪਣਾ ਉਹ ਸਟੈਂਡ ਦੱਸੇ, ਉਹਨਾਂ ਦਾ ਸਟੈਂਡ ਕੀ ਹੈ। ਤੇ ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਦੇ ਵਿੱਚ ਕੋਈ ਪਾਰਟੀ ਕੰਮ ਕਰਵਾ ਸਕਦੀ ਹੈ, ਉਹ ਬੀਜੇਪੀ ਦੀ ਸਰਕਾਰ ਹੈ।
ਡਰੱਗ ਦੀ ਸਮਗਲਿੰਗ ਜਿਹੜੀ ਕੈਪਟਨ ਅਮਰਿੰਦਰ ਸਿੰਘ ਦੇ ਸਮੇਂ ਬਹੁਤ ਘਟ ਗਈ ਸੀ, ਔਰ ਜਦੋਂ ਚੰਨੀ ਸਾਹਿਬ ਨੇ ਚਾਰਜ ਲਿਆ ਤਾਂ ਡਰੱਗ ਹੈ ਜਿਹੜੀ ਜ਼ੋਰਾਂ ਤੇ ਵਿਕਣ ਲੱਗ ਪਈ। ਕੀ ਚੰਨੀ ਸਾਹਿਬ ਇਹ ਜਵਾਬ ਦੇ ਸਕਦੇ ਆ ਕਿ ਜਿਹੜੇ ਉਹਨਾਂ ਦੇ ਘਰ ਦੇ ਵਿੱਚੋਂ ਪੈਸੇ ਫੜੇ ਗਏ ਸੀ, ਕੀ ਉਹ ਰੇਤਾ ਦੀ ਸਮਗਲਿੰਗ ਦੇ ਸੀਗੇ ਜਾਂ ਡਰੱਗ ਦੀ ਸਮਗਲਿੰਗ ਦੇ ਸੀਗੇ? ਦੇਖੀਏ, ਕਾਂਗਰਸ ਹੈ ਜਿਹੜੀ, ਜਿਹੜੇ ਵੀ ਉਹਦੀਆਂ ਅਲਾਇੰਸ ਪਾਰਟੀਆਂ, ਜੰਮੂ ਕਸ਼ਮੀਰ ਨੈਸ਼ਨਲ ਕਾਨਫਰੰਸ ਨੈਸ਼ਨਲ ਕਾਨਫਰੰਸ ਦੇ ਜਿਹੜੇ ਫਾਰੂਕ ਅਬਦੁੱਲਾ, ਉਹ ਵੀ ਇਹ ਗੱਲ ਕਹਿੰਦੇ ਆ, ਲੋਕਾਂ ਨੂੰ, ਦੇਸ਼ ਦੇ ਲੋਕਾਂ ਨੂੰ ਇਹ ਡਰਾਇਆ ਜਾ ਰਿਹਾ ਇਹ ਗੱਲ ਕਹਿ ਕੇ ਕਿ ਪਾਕਿਸਤਾਨ ਦੇ ਕੋਲ ਐਟਮ ਬੰਬ ਹੈ। ਮੈਂ ਸਮਝਦਾ ਕਿ ਉਹ ਲੋਕ ਕੀ ਉਹ ਪਾਕਿਸਤਾਨ ਦੇ ਪੱਖ ਦੇ ਆ? ਕੀ ਇਹ ਕਾਂਗਰਸ ਪਾਰਟੀ ਦੇ ਜਿਹੜੀ ਜਿੰਨੀਆਂ ਵੀ ਅਲਾਇੰਸ ਪਾਰਟੀਆਂ ਅੱਜ ਪਾਕਿਸਤਾਨ ਨੂੰ ਪ੍ਰਮੋਟ ਕਰ ਰਹੀਆਂ ਔਰ ਭਾਰਤ ਦੇ ਲੋਕਾਂ ਨੂੰ ਜਿਹੜਾ ਡਰਾਉਣ ਦੀ ਕੋਸ਼ਿਸ਼ ਕਰ ਰਹੀਆਂ। ਅੱਜ ਸਾਡਾ ਭਾਰਤ ਹੈ ਜਿਹੜਾ ਉਹ ਤਰੱਕੀ ਕਰ ਰਿਹਾ, ਅੱਗੇ ਵਧ ਰਿਹਾ, ਔਰ ਸਾਡੇ ਜਿਹੜੇ ਨਾਲ ਦੇ ਦੇਸ਼, ਪਾਕਿਸਤਾਨ ਉਹੀ ਦੇਸ਼ ਹੈ ਜਿਹੜਾ ਹਿੰਦੁਸਤਾਨ ਦੇ ਨਾਲ ਹੀ ਆਜ਼ਾਦ ਹੋਇਆ ਸੀ, ਪਰ ਮੈਂ ਨਾ ਲੋਕ ਇੰਨਾ ਪਾਕਿਸਤਾਨੀ ਪ੍ਰੇਮ ਹੈ ਤਾਂ ਇਹ ਟਿਕਟਾਂ ਵੀ ਉੱਥੇ ਲੈਣ ਤੇ ਇਲੈਕਸ਼ਨ ਵੀ ਉੱਥੋਂ ਜਾ ਕੇ ਲੜ ਲੈਣ। ਚੰਗਾ ਪ੍ਰਸ਼ਾਸਨ ਕੇਂਦਰ ਦੇ ਵਿੱਚ ਮੋਦੀ ਸਰਕਾਰ ਨੇ ਦਿੱਤਾ, ਉਸੇ ਤਰ੍ਹਾਂ ਦਾ ਜਿਹੜਾ ਪ੍ਰਸ਼ਾਸਨ ਅੱਜ ਪੰਜਾਬ ਦੇ ਵਿੱਚ ਵੀ। ਇੱਥੇ ਨਾ ਉਹਨਾਂ ਨੇ ਮੁੱਖ ਮੰਤਰੀ ਰਹਿੰਦਿਆਂ ਕੋਈ ਸ਼ਡਿਊਲ ਕਾਸਟਾਂ ਦੇ ਲਈ ਕੰਮ ਕੀਤਾ, ਨਾ ਉਹਨਾਂ ਨੇ ਵਪਾਰੀਆਂ ਦੇ ਲਈ ਕੋਈ ਕੰਮ ਕੀਤਾ, ਨਾ ਸ਼ਹਿਰੀਆਂ ਦੇ ਲਈ, ਨਾ ਕਿਸਾਨੀਆਂ ਦੇ ਕਿਸਾਨਾਂ ਦੇ ਲਈ। ਸੋ ਸਟੈਂਡ ਹੈ ਜਿਹੜਾ ਉਹਨਾਂ ਦਾ ਕਲੀਅਰ ਏਜੰਡਾ। ਉਹਨਾਂ ਦਾ ਸਟੈਂਡ ਇਹ ਸੀਗਾ ਕਿ ਰਿਸ਼ਵਤ ਖਾਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ। ਜਿਹੜੇ ਪੈਸੇ ਉਹਨਾਂ ਦੇ ਘਰੋਂ ਫੜੇ ਗਏ ਆ, ਅੱਜ ਚੰਨੀ ਸਾਹਿਬ ਜ਼ਮਾਨਤ ਤੇ ਚੱਲ ਰਹੇ ਆ, ਪਰ ਉਹ ਦਿਨ ਦੂਰ ਨਹੀਂ ਜਿਸ ਦਿਨ ਆਉਣ ਵਾਲੇ ਸਮੇਂ 'ਚ ਵੱਡੀਆਂ ਕਾਰਵਾਈਆਂ ਜਿਹੜੀਆਂ ਹੋਣਗੀਆਂ।
ਰਿੰਕੂ ਜੀ, ਜਿਹੜਾ ਚੰਨੀ ਉਹਨਾਂ ਵੱਲੋਂ, ਰਿੰਕੂ ਜੀ,
ਰਿੰਕੂ ਜੀ, ਇੱਕ ਸਵਾਲ ਹੈ। ਕਿੰਨੀਆਂ ਗਿਣਦੇ ਹੋ? ਤੇਰਾਂ ਸੀਟਾਂ ਦੇ ਵਿੱਚੋਂ ਚਾਰ ਸੌ ਪਾਰ ਦੇ ਵਿੱਚ ਕਿੰਨਾ ਹਿੱਸਾ ਪੈਣ ਵਾਲਾ?
ਦੇਖੋ, ਗੱਲ ਹੈ ਕਿ ਮੈਂ ਗਿਣਤੀ ਤਾਂ ਨਹੀਂ ਦੱਸ ਸਕਦਾ, ਪਰ ਮੈਂ ਇਹ ਗੱਲ ਯਕੀਨੀ ਦੱਸ ਸਕਦਾ ਕਿ ਤੇਰਾਂ ਸੀਟਾਂ ਦੇ ਵਿੱਚੋਂ ਸਾਰਿਆਂ ਨਾਲੋਂ ਵੱਡਾ ਅੰਕੜਾ ਜਿਹੜਾ ਭਾਰਤੀ ਜਨਤਾ ਪਾਰਟੀ ਦਾ।
ਚੱਢਾ ਤੇ ਅੰਗੁਰਾਲ ਜੀ ਦਾ ਦੇ ਉੱਪਰ ਉਹਨੇ ਐਲੀਗੇਸ਼ਨ ਲਗਾਇਆ ਕਿ ਡਰੱਗਸ ਦੜਾ ਸੱਟਾ ਤੁਸੀਂ ਲੋਕ ਪ੍ਰਮੋਟ ਕਰਦੇ ਸੀ।
ਕਹਿ ਰਹੇ, ਕਹਿੰਦੇ ਤੁਹਾਡੇ ਕੱਚੇ ਚਿੱਠੇ ਕੇਂਦਰ ਕੋਲ ਆ ਗਏ ਸੀ ਔਰ ਕੇਂਦਰ ਨੇ ਤੁਹਾਨੂੰ ਡਰਾ ਕੇ ਮਤਲਬ ਆਪਣੀ ਪਾਰਟੀ ਵਿੱਚ ਸ਼ਾਮਲ ਕਰਾਇਆ।
ਕੋਈ ਅਗਰ ਉਹਨਾਂ ਕੋਲ, ਚੰਨੀ ਸਾਹਿਬ ਕੋਲ ਕੋਈ ਇਹੋ ਜਿਹਾ ਪ੍ਰੂਫ ਹੈ, ਕਿਉਂਕਿ ਅਗਰ ਅਸੀਂ ਕੋਈ ਗਲਤ ਕੰਮ ਕੀਤਾ ਤਾਂ ਮੇਰੇ ਉੱਤੇ ਜਾਂ ਅੰਗੁਰਾਲ ਦੇ ਉੱਤੇ ਕਾਰਵਾਈ ਕੇਂਦਰ ਨੇ ਨਹੀਂ ਕਰਨੀ, ਉਹ ਕਾਰਵਾਈ ਹੈ ਜਿਹੜੀ ਪੰਜਾਬ ਪੁਲਿਸ ਨੇ ਕਰਨੀ ਹੈ।
ਨਹੀਂ
ਭਗਵੰਤ ਮਾਨ ਕੋਲ ਪੁਲਿਸ ਹੈ, ਸਾਰਾ ਕੁਝ ਇਹਨਾਂ ਕੋਲ ਹੈ, ਵਿਜੀਲੈਂਸ ਇਹਨਾਂ ਕੋਲ ਹੈ।
ਨਹੀਂ ਇਹ-
ਅਸੀਂ ਤਾਂ ਤਿਆਰ ਬੈਠੇ, ਜਦੋਂ ਮਰਜ਼ੀ ਅਗਰ ਕੁਝ ਲੱਗਦਾ ਕਿ ਅਸੀਂ ਕੋਈ ਗਲਤ ਕੀਤਾ ਤਾਂ ਜਿਹੜੀ ਮਰਜ਼ੀ ਕਾਰਵਾਈ ਇਹ ਕਰ ਸਕਦੇ ਆ।
ਰਿੰਕੂ ਜੀ, ਰਿੰਕੂ ਜੀ, ਇਨ ਅਦਰ ਵਰਡਸ ਐਲੀਗੇਸ਼ਨ ਉਹ ਜਿਹਾ ਆਇਆ ਜਿਹੜਾ ਤੁਸੀਂ ਕਹਿ ਕੇ ਹਟੇ ਆ ਵੀ ਡਰਦੇ ਬੈਠੇ ਆ ਕਾਂਗਰਸ ਵਾਲੇ।
ਬਲੈਂਕਟ ਬੇਲ ਅਪਲਾਈ ਕੀਤੀ ਸ਼ੀਤਲ ਜੀ ਨੇ, ਜੇ ਤੁਹਾਨੂੰ ਉਹਦਾ ਥ੍ਰੈਟ ਆ ਫਿਰ ਤੁਸੀਂ ਵੀ ਅਪਲਾਈ ਕਰੋਗੇ?
ਮੈਨੂੰ ਕਿਸੇ ਤਰ੍ਹਾਂ ਦਾ ਕੋਈ ਥ੍ਰੈਟ ਨਹੀਂ ਹੈ, ਮੈਨੂੰ ਕੋਈ ਡਰ ਨਹੀਂ ਹੈ, ਕੋਈ ਮੇਰੇ ਤੇ ਉੱਤੇ ਪੁਲਿਸ ਦਾ ਕੇਸ ਨਹੀਂ ਹੈ। ਮੇਰਾ ਕਰੈਕਟਰ ਬਿਲਕੁਲ ਸਾਫ਼ ਹੈ ਔਰ ਮੈਨੂੰ ਕਿਸੇ ਦੀ ਧਮਕੀ ਦਾ, ਕਿਸੇ ਦੀ ਗੱਲ ਦਾ ਕੋਈ ਡਰ ਨਹੀਂ ਹੈ।
ਪਰ ਤੁਸੀਂ ਇਸ